ਹਜ ਜੁਰਦਾਸਪੁਰ ਵਾਲਾ ਕਾਬਸਿਆ ਲਈ ਇੱਕ ਹੋਰ ਬੜੀ ਖੁਸ਼ੀ ਵਾਲਾ ਮੁਕਾਮ ਆ ਅੱਜ ਮੇਰੇ ਨਾਲ ਸਾਡੇ ਇੰਪਰੂਵਮੈਂਟ ਟ੍ਰਸਟ ਗੁਰਦਾਸਪੁਰ ਦੇ ਚੇਅਰਮੈਨ ਤੇ ਸਾਡੇ ਪਾਰਟੀ ਦੇ ਲੋਕ ਸਭਾ ਦੇ ਇੰਚਾਰਜ ਸ਼੍ਰੀ ਰਜੀਵ ਸ਼ਰਮਾ ਜੀ ਔਰ ਮੇਰੇ ਨਾਲ ਸਾਡੇ ਪਾਰਟੀ ਦੇ ਬਲਾਕ ਪ੍ਰਧਾਨ ਤੇ ਬਾਕੀ ਅਹੁਦੇਦਾਰ ਸਹਬਾਨ ਤੇ ਪੰਚ ਸਹਬਾਨ ਅਸੀਂ ਆ ਨਵੇਂ ਬਸਟਰਡ ਤੇ ਆਏ ਆ ਅੱਜ ਦੱਸ ਦਿਆ ਖੁਸ਼ੀ ਹੋ ਰਹੀ ਆ ਤੇ ਸਾਡੇ ਇਲਾਕੇ ਦੀ ਇੱਕ ਸਰਮੌਰ ਸੰਸਥਾ ਪਡੋਰੀ धाम ਜਿਹਦੇ ਦੇ ਕੇਵਲ ਗੁਰਦਾਸਪੁਰ ਦੇ ਲੋਕਾਂ ਦੇ ਨਹੀਂ ਸੂਬੇ ਦੇ ਲੋਕਾਂ ਦੇ ਨਹੀਂ ਸਾਰੇ ਮੁਲਕ ਤੇ ਵਿਦੇਸ਼ਾਂ ਤੋਂ ਵੀ ਲੋਕਾਂ ਦੀ ਆਸਥਾ ਲੋਕਾਂ ਦੀ ਸ਼ਰਧਾ ਇਸ ਗੱਦੀ ਦੇ ਨਾਲ ਲਗਾਤਾਰ ਕਈ ਸਾਲਾਂ ਤੋਂ ਜੁੜੀ ਹੈ ਔਰ ਇਸ ਗੱਦੀ ਦੇ ਨਾਲ ਜਿੱਥੇ ਰੋਹਾਨੀਅਤ ਦਾ ਸੰਦੇਸ਼ ਦਿੰਦੀ ਆ ਉਹਦੇ ਨਾਲ-ਨਾਲ ਇਹਦੇ ਨਾਲ ਇੱਕ ਪੁਰਾਣਾ ਇਤਿਹਾਸ ਜੁੜਿਆ ਤਾਂ ਕਿ ਉਸ ਇਤਿਹਾਸ ਦੇ ਨਾਲ ਇਹ ਜਿਹੜਾ ਗੱਦੀ ਆ ਸਾਰੇ ਦੁਨੀਆ ਦੇ ਵਿੱਚ ਲੋਕ ਇਹਦੇ ਤੇ ਮੰਨਦੇ ਨੇ ਲੋਕਾਂ ਦੀਆਂ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਇੱਥੇ ਆ ਕੇ ਲੋਕੀ ਸਰਦਾ ਦੇ ਨਾਲ ਆਪਣਾ ਮੱਥਾ ਵੀ ਟੇਕਦੇ ਨੇ ਅਰਦਾਸਾ ਵੀ ਕਰਦੇ ਨੇ ਤੇ ਆਪਣੀਆਂ ਮੰਗਾਂ ਵੀ ਮੰਗਦੇ ਨੇ ਸੋ ਉਸ ਲਈ ਅੱਜ ਗੁਰਦਾਸਪੁਰ ਤੋਂ ਜਿਹੜੀ ਬੱਸ ਸਰਵਿਸ ਪੰਡੋਰੀ ਵਾਸਤੇ ਪਿਛਲੇ ਦਿਨਾਂ ਤੇ ਬੰਦ ਹੋ ਗਈ ਸੀਗੀ ਉਹਨੂੰ ਦੁਬਾਰਾ ਚਾਲੂ ਕੀਤਾ ਤੇ ਮੈਂ ਆ ਇਸ ਮੌਕੇ ਦੇ ਉੱਪਰ ਜਿੱਥੇ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਟਰਾਂਸਪੋਰਟ ਮਿਨਿਸਟਰ ਸ੍ਰੀ ਲਾਲਜੀਤ ਭੁੱਲਰ ਜੀ ਦਾ ਧੰਵਾਦ ਕਰਦਾ ਜਿਨ੍ਹਾਂ ਨੇ ਇਹ ਬੱਸ ਸਰਵਿਸ ਜਿਹੜੀ ਆ ਪੰਡੋਰੀ ਤਾਮ ਨੂੰ ਸ਼ੁਰੂ ਕਰਵਾਈ ਆ ਔਰ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਜਿਨ੍ਹਾਂ ਦੀ ਸੋਚ ਹਮੇਸ਼ਾ ਹੋਈ ਰਹੀ ਆ ਕਿ ਲੋਕਾਂ ਨੂੰ ਵਾਧਾ ਵਾਧ ਸਹੂਲਤਾਂ ਦੇਣੀਆਂ ਨੇ ਉਹਨਾਂ ਦੀ ਸਾਰਿਆਂ ਦੀ ਕਿਰਪਾ ਦੇ ਨਾਲ ਅੱਜ ਇਹ ਕੰਮ ਸ਼ੁਰੂ ਹੋਇਆ ਔਰ ਮੈਂ ਮੁਬਾਰਕ ਦੇਣਾ ਆਪਣੇ ਇਮਪਰੂਵਮੈਂਟ ਟਰਸ ਦੇ ਚੇਅਰਮੈਨ ਨੂੰ ਜਿਨ੍ਹਾਂ ਨੇ ਇਸ ਜਗ੍ਹਾ ਨੂੰ ਤਿਆਰ ਕਰਕੇ ਲੋਕਾਂ ਦੀ ਸਹੂਲਤ ਲਈ ਦਿੱਤਾ ਔਰ ਇਮਪਰੂਵਮੈਂਟ ਟਰਸ ਦਾ ਬਹੁਤ ਵੱਡਾ ਯੋਗਦਾਨ ਇਸ ਬਸ ਸਟੈਂਡ ਨੂੰ ਬਣਾਉਣ ਲਈ ਔਰ ਅੱਜ ਇੱਥੇ ਅਸੀਂ ਇੱਕ ਆਬਾਦਮੀ ਕਲੀਨਿਕ ਵੀ ਜਿਹੜਾ ਉਹ ਵੀ ਸ਼ੁਰੂ ਕੀਤਾ ਔਰ ਉਹਦੇ ਵਾਸਤੇ ਮੈਂ ਚੇਅਰਮੈਨ ਸਾਹਿਬ ਨੇ ਉੱਚੇ ਚੇ ਤੌਰ ਤੇ ਸਰਕਾਰ ਤੋਂ ਮੰਗ ਕੀਤੀ ਸੀਗੀ ਔਰ ਉਹ ਮੰਗ ਜਿਹੜੀ ਅੱਜ ਪੂਰੀ ਹੋਈ ਆ ਅੱਜ ਆਹ ਜਿਹੜਾ ਰੂਟ ਗਰਦਾਸਪੁਰ ਤੋਂ ਪੰਡੋਰੀ ਦੋ ਵਾਰ ਦਾ ਹੋਏਗਾ ਇੱਕ ਵਾਰੀ ਸਵੇਰੇ ਚੱਲੂਗਾ ਫਿਰ ਉਹ ਤੋਂ ਸਵਾਰੀਆਂ ਵਾਪਸ ਆਉਣਗੀਆਂ ਔਰ ਇੱਕ ਵਾਰੀ ਦੁਪਹਿਰ ਤੋਂ ਬਾਅਦ ਦੋ ਰੂਟ ਜਿਹੜੇ ਨੇ ਚੱਲਣਗੇ ਸੋ ਇਹਦੇ ਨਾਲ ਜਿਹੜੇ ਸ਼ਰਧਾਜਨੂ ਬਾਹਰ ਆ ਕੇ ਪ੍ਰਾਈਵੇਟ ਕਰਮੇਸ਼ ਤੋਂ ਉਹਨਾਂ ਨੂੰ ਜਾਣਾ ਪੈਂਦਾ ਸੀਗਾ ਹੁਣ ਬਸਟਾਨ ਤੋਂ ਇਕੱਠੇ ਹੋ ਕੇ ਇਹ ਬਸ ਦੇ ਨਾਲ ਜਾਣਗੇ ਔਰ ਮੈਂ ਸਮਝਦਾ ਵੀ ਪੰਡੋਰੀ ਦਾ ਮਤਲਬ ਜਿਹੜੀ ਸ਼ਰਧਾ ਉਸ ਨੂੰ ਬਰਕਰਾਰ ਰੱਖਦੇ ਹੋਏ ਅੱਜ ਪੰਜਾਬ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਥਲੇ ਲੋਕਾਂ ਨੂੰ ਸਹੂਲਤਾਂ ਪ੍ਰਦਾਨ ਕਰਨ ਦੇ ਵਿੱਚ ਬਹੁਤ ਕਾਮਯਾਬ ਆ ਜਿਲ੍ਹਦੀਆਂ ਘਰਾਈਆਂ ਤੋਂ ਇੱਕ ਵਾਰੀ ਫੇਰ ਮੈਂ ਧੰਨਵਾਦ ਕਰਦਾ ਹਾਂ